ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 7-8 ਨਾਗ ਤੇ ਸਾਰੇ ਸੂਏ ਸਵਾਏ ਦਿਖਾਵਾਂਗੇ। ਤੇ ਨਗੀਨੇ ਪੀਸ ਲਿਆਂਦੇ ਆ ਬਾਈ ਨੇ ਹਰਿਆਣੇ ਤੋਂ, ਤੇ ਉਹ ਵੀ ਐਂਡ ਤੇ ਦਿਖਾਵਾਂਗੇ ਦੋ ਝੋਟੀਆਂ ਵੱਡੇ ਕੱਦ ਕਾਠ ਵਾਲੀਆਂ। ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਜੀ।
ਹੋਰ ਠੀਕ ਠਾਕ ਪਰਿਵਾਰ? ਵਧੀਆ ਚਾਹੀਦਾ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981458 ਤੇ 618।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਪਿੰਡ ਭਾਜੀ ਆਪਣਾ ਮਾਲਾਖੇੜੀ, ਚਗਾਵੇਂ ਤੋਂ ਜਿਹੜਾ ਅਜਨਾਲਾ ਰੋਡ ਵਗਦਾ ਵਾ, ਉਹ ਰੋਡ ਦੇ ਉੱਤੇ ਪਿੰਡ ਜੇ।
ਅੱਛਾ ਜੀ।
ਚਗਾਵਾਂ ਇੱਥੋਂ ਹੈਗਾ ਜੇ ਆਪਾਂ ਨੂੰ 7 ਕਿਲੋਮੀਟਰ, ਅਜਨਾਲਾ ਹੈਗਾ ਜੇ ਆਪਾਂ ਨੂੰ 12 ਕਿਲੋਮੀਟਰ।
ਹਾਂਜੀ। ਅੱਛਾ ਜੀ,
ਇੱਥੋਂ ਅੰਮ੍ਰਿਤਸਰ ਏਅਰਪੋਰਟ ਹੈ ਆਪਾਂ ਨੂੰ ਸਾਰਾ 15 ਕਿਲੋਮੀਟਰ ਜੇ।
ਠੀਕ ਹੈ ਜੀ।
ਹਾਂਜੀ, ਸੈਂਟਰ ਜੇ ਆ ਜਾਂਦਾ ਪਿੰਡ ਆਪਣਾ।
ਠੀਕ ਹੈ, ਠੀਕ ਹੈ। ਤੇ ਦੋ ਝੋਟੀਆਂ ਕਿੱਥੇ ਘੱਲਤੀਆਂ?
ਹਾਂਜੀ, ਦੋ ਭਾਜੀ ਵੇਗੀਆਂ ਜੇ।
ਅੱਛਾ।
ਹਾਂਜੀ, ਤੁਹਾਨੂੰ ਦੱਸਿਆ ਫੋਨ ਤੇ, ਮੈਂ ਕਿਹਾ ਚਾਰ ਝੋਟੀਆਂ ਲੈ ਕੇ ਆਉਂਦਿਆਂ ਉਧਰੋਂ।
ਹਾਂਜੀ।
ਹਾਂਜੀ, ਤੇ ਦੋ ਆਪਣਾ ਮੰਨ ਲਓ ਇੱਕ ਕੋਕਾ ਪੀਸ ਆਪਾਂ ਐਂਡ ਤੇ ਵਿਖਾਉਂਦੇ ਆ। ਤੇ ਰੇਟ ਆਪਣੇ ਸਾਰੀਆਂ ਮਈਆਂ ਦੇ ਵੈਸੇ ਜਾਇਜ਼ ਹੋਣਗੇ।
ਅੱਛਾ ਜੀ, ਠੀਕ ਆ।
ਤੇ ਸ਼ੁਰੂਆਤ ਆਪਾਂ ਇੱਥੋਂ ਕਰ ਲੈਂਦੇ ਆ, ਵੈੜ ਐਂਡ ਤੇ ਪਾ ਲੈਂਦੇ ਆ।
ਦੱਸਿਓ ਬਾਈ ਜੀ ਫਿਰ ਪਹਿਲੇ ਨੰਬਰ ਤੇ। ਠੀਕ ਹੈ ਜੀ। ਲਓ ਜੀ, ਐਂਡ ਤੇ ਤੁਹਾਨੂੰ ਚੰਗੇ ਤਗੜੇ ਕੱਦ ਕਾਠ ਵਾਲੀ ਵੈੜ ਵੀ ਦਿਖਾਵਾਂਗੇ।
ਇਹ ਵੀ ਵੀਰ ਜੀ ਕੋਕਾ ਪੀਸ ਹੀ ਆ। ਹਾਂਜੀ,
ਬਾਈ ਦੱਸਿਓ ਪਹਿਲੇ ਨੰਬਰ ਤੇ ਫਿਰ।
ਇਹ ਵੀਰ ਜੀ ਦੂਜਾ ਸੂਆ, ਝੋਟੀ ਲਾ ਲੇ ਕੋਈ, ਤੀਜਾ ਲਾ ਲੇ।
ਅੱਛਾ ਜੀ।
ਤੇ ਮੈਂ ਘਰ ਵਾਲਿਆਂ ਸਾਨੂੰ ਦੂਜਾ ਹੀ ਕਿਹਾ ਵੀ ਕੋਈ ਅੰਦਾਜ਼ਾ ਕੋਈ ਤੀਜੀ ਦਾ ਵੀ ਲਾ ਲੇ।
ਅੱਛਾ ਜੀ,
ਤੇ ਦੁੱਧ ਮਹੀਂ ਮੰਨ ਲਓ ਚੰਗਾ ਦਿੰਦੀ ਆ, ਦੁੱਧ 12-13 ਕਿਲੋ ਝੋਟੀ ਨੇ ਮੰਨ ਲਓ ਭਰ ਜਾਣਾ ਇਹਨੇ।
ਠੀਕ ਹੈ।
ਇਸ ਟਾਈਮ ਤੇ ਬਿਲਕੁਲ ਤਿੰਨਾਂ ਕੁ ਦਿਨਾਂ ਦੀ ਸੂਈ, ਥੱਲੇ 8-9 ਕਿਲੋ ਬੋਲੀ ਹੋਊਗੀ ਜੇ।
ਅੱਛਾ ਜੀ। ਅੱਛਾ ਜੀ,
ਹਾਂਜੀ, ਬਾਕੀ ਆਪਾਂ ਖੋਲ ਕੇ ਚਲਾ ਕੇ ਵਿਖਾਉਂਦੇ ਆ।
ਠੀਕ ਹੈ, ਠੀਕ ਹੈ। ਲਓ ਜੀ, 8-9 ਲੀਟਰ ਜਿਹੜਾ ਬੌਲਾ ਇਸ ਟਾਈਮ ਤਿਆਰ ਹੈ। ਤੇ ਪਿੱਛੇ ਬਾਈ ਇਹਦੇ ਕੀ ਕੱਟਾ ਹੈ?
ਇਹਦੇ ਪਿੱਛੇ ਮੇਰੇ ਖਿਆਲ ਨਾਲ ਫੀਮੇਲ ਕਾਫ ਜੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ।
ਹਾਂਜੀ, ਫੀਮੇਲ ਜੇ, ਭੋਡੀ ਜੇ।
ਲਓ ਜੀ, ਭੋਡੀ ਆ ਗਈ ਜਿਹਦੇ ਸੂਆ ਕੋਈ ਸਮਝਣਾ ਦੂਜਾ ਲਾਲੇ ਤੀਜਾ ਲਾਲੇ, ਬਾਕੀ ਸਿੰਗਲ ਹੱਡੀ ਆ।
ਹਾਂਜੀ, ਥੋੜੀ ਵੀ ਜੀ ਸਾਂਭੀ ਘੱਟ ਆ, ਜੇ ਸਾਂਭੀ ਮੰਨ ਲਓ ਚੰਗੀ ਹੁੰਦੀ ਨਾ ਮੱਝ, ਤੇ ਨਾਲੇ ਤਾਂ ਚਲੋ ਆਪ ਵੀਰ ਰੁਪਈਏ ਵੱਧ ਵੱਟਦਾ, ਤੇ ਹੁਣ ਚਲੋ ਆਪਾਂ ਉਸ ਹਿਸਾਬ ਨਾਲ ਲੈ ਲੈਂਦੀ ਆ ਜਿਸ ਤਰ੍ਹਾਂ।
ਹਾਂਜੀ, ਸਹੀ ਗੱਲ, ਨਾਲੇ ਦੁੱਧ ਚੰਗਾ ਨਾ। ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਆ ਤੇ ਨਾੜਾਂ ਨੂੜਾਂ ਵੀ ਚੰਮ ਤੇ ਚਲੋ ਆ ਗਈਆਂ, ਤੇ ਥਣਾਂ ਦਾ ਸਾਈਜ਼ ਪਿਆ ਵੀ ਚੰਗਾ ਵਾ।
ਬਾਕੀ ਜਿੰਨੀ ਵੀ ਹੈਗੀ ਸੋਹਣੀ ਸੁਨੱਖੀ ਆ।
ਤੇ 12 ਤੋਂ 13 ਲੀਟਰ ਜਿਹੜਾ ਦੁੱਧ ਭਰਿਆ ਨੇ ਪਿਛਲੇ ਸੂਏ।
ਬੱਚਾ ਕਿਹੜਾ ਇਹਦਾ?
ਬਈ ਕਿਹੜਾ ਜੇ ਜਵਾਕ ਦਾ?
ਬੱਚਾ ਆ ਜੇ ਫੀਮੇਲ ਜੇ ਆ ਵਿਖਾ ਦਿਓ, ਦੋ ਤਿੰਨਾਂ ਦਿਨਾਂ ਦੀ ਸੂਈ ਹੈ ਜੇ ਸਾਰੀ।
ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੀ, ਫੀਮੇਲ ਕਾਫ ਆ, ਨਾੜੂ ਵੀ ਨਾਲ ਆ ਜੇ।
ਹਾਂਜੀ, ਨਾੜੂ ਨਾਲ ਨਿੱਕਾ ਨਿੱਕਾ ਜਿਹਾ।
ਠੀਕ ਹੈ ਜੀ,
ਹਾਂਜੀ, ਬਾਕੀ ਕੱਦ ਕਾਠ ਦੀ ਵੇਖੋ ਵੀਰ ਜੀ, ਕਿੱਡੀ ਤਗੜੀ ਝੋਟੀ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਥੋੜਾ ਜਿਹਾ ਨੀਲੀ ਦਾ ਰੱਖਦੇ ਤੇ ਹਵਾਨੇ ਦੇ ਵੀ ਦੱਬ ਜੇ ਆ ਗਏ ਨਾ।
ਨੀਲੀ ਦੇ ਵੀਰ ਜੀ, ਨੀਲੀ ਦੇ ਪਿੰਕ ਪਨ, ਪਿੰਕ ਜਿਹਾ ਰੱਖਦੀ ਮੰਨ ਲਓ ਥੋੜਾ ਜਿਹਾ ਪਾਣਾ ਥਣਾ ਥਣਾ ਦੇ ਵਿੱਚ।
ਠੀਕ ਹੈ। ਹਾਂਜੀ ਹਾਂਜੀ। ਤੇ ਬਾਈ ਇਹਦਾ ਹਰ ਮੁੱਲ ਚੱਡਾ ਵੇਖੋ ਬਾਈ ਜੀ, ਤੁਸੀਂ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ।
ਕੁਆਲਿਟੀ ਬਹੁਤ ਵਧੀਆ ਥਣ ਚੱਡੇ ਦੀ ਵੇਖੋ।
ਬਾਈ ਮੁੱਲ ਇਹਦਾ ਹਰ?
ਮੁੱਲ ਵੀਰ ਜੀ ਵੇਖੋ, ਜੇ ਤੇ ਰਾਜੀ ਹੁੰਦੀ ਝੋਟੀ ਤੇ ਸਾਨੂੰ ਵੀ ਮੰਨ ਲਓ ਲੱਖੋਂ ਘੱਟ ਨਹੀਂ ਮਿਲਣੀ, ਤੇ ਆਪਾਂ ਵੀ ਲੱਖੋਂ ਬਾਹਰ ਪਾ ਦੇਣੀ ਥੋੜੀ ਬਹੁਤੀ।
ਹਾਂਜੀ ਹਾਂਜੀ।
ਹਾਂਜੀ, ਤੇ ਇਸ ਟਾਈਮ ਤੇ ਆਪਾਂ ਨਾ ਇਹਦਾ 90 ਕਰਨਾ ਨਾ 95, ਲਾਸਟ ਹਾਂ ਨਾ 80,000 ਦੀ ਮਹੀਂ ਦੇ ਦਈਏ, 80 ਦੇ ਦਈਏ, ਬਿਲਕੁਲ ਜਾਇਜ਼ ਹੈ।
80 ਦੀ ਕਰਦੀ 80 ਤੋਂ ਅੰਦਰ, ਦੋ ਛੱਡ ਦਈਏ।
ਹਾਂਜੀ, ਦੋ ਛੱਡ ਦਈਏ, ਤਿੰਨ ਹੋਰ ਛੱਡ ਦਈਏ ਵੀਰ ਜੀ, ਲਾਸਟ ਫਿਰ 75,000 ਚੋਂ ਛੋੜ ਹੀ ਹੋਣੀ ਜੀ ਹੁਣ।
ਹਾਂਜੀ। ਅੱਛਾ ਜੀ, ਠੀਕ ਆ।
ਹਾਂਜੀ, ਇਹਦੋਂ ਪਰੇ ਤੇ ਵੀਰ ਜੀ ਹੁਣ ਰੱਬ ਦਾ ਨਾਂ ਹੀ ਹੈ, ਮੈਂ ਤੁਹਾਨੂੰ ਪਤਾ ਸੱਜਰ ਮਹੀਂ ਨਹੀਂ ਲੱਭਦੀ ਬਾਹਰੋਂ।
ਲਓ ਜੀ, 75,000 ਦੇ ਵਿੱਚੋਂ। ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਾਜ਼ੀ ਸੂਈ ਆ।
ਹਾਂਜੀ, ਫਿਰ ਦੁੱਧ ਚੰਗਾ ਭਰੂਗੀ ਮਹੀਂ, ਸੇਵਾ ਕਰ ਲੈ ਅਗਲੇ ਸੂਏ ਨੂੰ ਭਾਵੇਂ ਫੇਰ ਇੱਕ ਦਸ ਦੀ ਵੇਚ ਦੇ ਕੋਈ।
ਅੱਛਾ ਜੀ, ਚਲੋ ਸਾਂਭੀ ਥੋੜੀ ਜਿਹੀ ਘੱਟ ਹੈ ਨਾ ਕਿਸੇ ਨੇ।
ਹਾਂਜੀ, ਮੈਂ ਸਾਂਭੀ ਘੱਟ ਆ ਥੋੜੀ ਜਿਹੀ।
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਵੀਰ ਜੀ ਇਹ ਵੀ ਸੂਆ ਇਹੋ ਲਾ ਲੇ ਕੋਈ ਤੀਜਾ ਹੀ ਲਾ ਕੇ ਚੱਲੇ ਕੋਈ ਵੀਰ ਭਰਾ।
ਅੱਛਾ ਜੀ।
ਤੇ ਇਹ ਮੰਨ ਲਓ ਵੀ ਕੱਲ ਸਵੇਰ ਦੀ ਸੂਈ ਆ, ਤੜਕੇ ਦੀ ਇਸ ਵੇਲੇ ਦੀ ਲਾ ਕੇ ਚੱਲੇ ਕੋਈ ਵੀਰ।
ਅੱਛਾ ਜੀ,
ਇਹ ਮੰਨ ਲਓ 10-11 ਦਾ ਟਾਈਮ ਹੈ ਸਾਰਾ।
ਠੀਕ ਹੈ।
ਤੇ ਇਹਦੇ ਕੋਲ ਮੰਨ ਲਓ 3 ਕਿਲੋ ਬੌਲੀ ਉਹ ਵੇਲੇ ਤੇ 3-4 ਹੀ ਉਹ ਵੇਲੇ ਚੋਈ ਹੈ, 7 ਕਿਲੋ 8 ਕਿਲੋ ਮੰਨ ਲਓ ਬੌਲੀ ਹਾਜ਼ਰ ਹੈ ਮਹੀਂ ਥੱਲੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਸੂਆ ਇਹ ਵੀ ਬਾਈ ਕਹਿੰਦਾ ਕਿ ਤੀਸਰਾ ਕੋਈ ਲਾ ਕੇ ਚੱਲੇ, 7-8 ਲੀਟਰ ਜਿਹੜਾ ਇਹਦੇ ਕੋਲ ਵੀ ਬੋਲਾ ਤਿਆਰ ਆ।
ਹਾਂਜੀ, ਦੁੱਧ ਵੀਰ ਜੀ, ਦੁੱਧ ਇਹ ਵੀ ਮਹੀਂ 12 ਕਿਲੋ ਵਾਲੀ ਆ।
ਅੱਛਾ ਜੀ,
ਹਾਂਜੀ, 12 ਤੋਂ ਥੱਲੇ ਨਹੀਂ ਹੁੰਦੀ। ਧਿਆਨ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ 12-13 ਲੀਟਰ ਵਾਲੀ ਹੈ ਤੇ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ, ਇਹਦਾ ਵੀ ਚੰਗਾ ਆ ਗਿਆ।
ਪੂਰਾ ਖੁੱਲਾ ਥਣ ਚੱਡਾ ਜੀ ਵੇਖੋ।
ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ।
ਫਿਰ ਚਵਾਈ ਚੋਈ ਐ ਇੱਕ ਨੰਬਰ ਆ, ਪੂਰੀ ਪੋਲੀ ਊਂ ਵਰਗੀ।
ਅੱਛਾ ਜੀ, ਲਓ ਜੀ, ਇਹਦੇ ਵੀ ਟੱਬ ਆ ਗਿਆ ਤੇ ਇਹ ਵੀ ਥੋੜਾ ਜਿਹਾ ਨੀਲੀ ਦਾ ਪੱਖ ਰੱਖਦੀ ਹੈ। ਬਾਕੀ ਨਾੜਾਂ ਨੂੜਾਂ ਜਿਹੜੀਆਂ ਚੰਮ ਤੇ ਵੀ ਆ ਗਈਆਂ ਤੇ ਹਵਾਨੇ ਤੇ ਵੀ ਨਾੜਾਂ ਨੂੜਾਂ ਕਾਫੀ ਆ ਗਈਆਂ ਵਾ। ਇਹਦੇ ਪਿੱਛੇ ਬਾਈ ਜਵਾਕ।
ਇਹਦੇ ਪਿੱਛੇ ਵੀ ਜੀ ਮੇਲ ਕਾਫ ਜੇ, ਤੇ ਇੱਥੇ ਆ ਮੇਰੇ ਖਿਆਲ ਨਾਲ,
ਇੰਨਾ ਜਬਦ ਨਹੀਂ।
ਨਹੀਂ ਇੱਧਰ ਹੀ ਹੋਣਾ ਜੇ। ਆਹ ਜੇ ਥੱਲੇ ਬੱਜਾ, ਆਹ ਟੋਕਿਆ ਨਹੀਂ ਥੱਲੇ ਬੱਜਾ ਜੇ, ਬਿਲਕੁਲ ਨਾੜੂ ਆ ਵੇਖੋ, ਕੱਲ ਸੂਈ ਆ ਤੇ ਕੱਲ ਸਵੇਰੇ ਸੂਈ ਆ।
ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਨਾੜੂ ਬਿਲਕੁਲ ਗਿੱਲਾ ਜੇ ਨਾਲ ਤੇ ਮੇਲ ਕਾਫ ਆ ਗਿਆ ਜੀ। ਨੰਬਰ ਵਾਈਜ਼ ਬਾਈ ਨਾਲ ਤੁਸੀਂ ਕਰ ਲਿਓ ਗੱਲਬਾਤ।
ਹਾਂਜੀ, ਇਹ ਦੂਜੇ ਨੰਬਰ ਤੇ ਆ ਗਈ ਵੀਰ ਜੀ। ਕੋਈ ਵੀਰ ਭਰਾ ਨੰਬਰ ਦੱਸੀ ਜਾਵੇ ਵੀ ਪਹਿਲੇ ਵਾਲੀ ਦੂਜੇ ਵਾਲੀ।
ਹਾਂਜੀ ਹਾਂਜੀ। ਬਾਈ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਇਹਦਾ ਵੀ 80 85 ਕਰ ਲਈਏ, ਸੇਮ ਦੇ ਦਾਂਗੇ ਵੀ 75 ਦੀ।
75 ਦੀ ਕਰ ਦਈਏ ਥੋੜਾ ਬਹੁਤਾ।
ਹਾਂਜੀ, ਵੈਸੇ ਹੈ ਨਹੀਂ ਜੀ ਗੁੰਜਾਇਸ਼ ਕੋਈ, ਚਲੋ ਛੱਡ ਦੋ ਕੋਈ ਗੱਲ ਨਹੀਂ, 2000 73 ਦੀ ਦੇ ਦਾਂਗੇ, 72 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ, ਲਓ ਜੀ,
ਹਾਂ ਨਾ ਜੀ, 200 ਰੁਪਏ ਛੋਟ ਹੀ ਕਰਾਂਗੇ।
ਠੀਕ ਹੈ। ਲਓ ਜੀ, 72,000 ਦੀ ਤਾਜੀ ਸੂਈ।
ਹਾਂਜੀ, ਚਵਾਈ ਚੋਈ ਬੜੀ ਚੰਗੀ ਹੈ, ਦੁੱਧ ਇਹਨੇ ਵੀ ਝੋਟੀ ਨੇ 12 ਕਿਲੋ ਭਰਨਾ ਜੇ।
ਅੱਛਾ ਜੀ। ਬਾਈ ਤੀਜੇ ਨੰਬਰ ਤੇ।
ਤੇ ਜੇ ਨੰਬਰ ਤੇ ਵੀਰ ਜੀ ਇਹ ਥੋੜੀ ਪੱਕ ਕੇ ਸੂਈ ਹੈ ਝੋਟੀ, ਇਹ ਨਾ ਕੋਈ ਵੀਰ ਭਰਾ ਕਹਵੇ ਵੀ ਸੂਆ ਦੂਜਾ ਵਾ, ਪਹਿਲਾ ਹੀ ਸੂਆ ਸੂਈ ਹੈ ਜੇ ਝੋਟੀ।
ਅੱਛਾ ਜੀ।
ਤੇ ਜੇ ਮੂੰਹ ਵੀ 6 ਦੰਦ, 6 ਦੰਦ ਕਹਿੰਦਾ ਵਾ, 6 ਦੇ ਜਵਾਨ ਕਰ ਗਈ ਆ।
ਅੱਛਾ ਜੀ। ਅੱਛਾ ਜੀ,
ਤੇ ਐਰਕੀ ਮੰਨ ਲਓ ਪਹਿਲਾ ਸੂਆ ਸੂਈ ਹੈ, ਥੋੜੀ ਪੱਕ ਕੇ ਸੂਈ ਹੈ।
ਠੀਕ ਆ।
ਹਾਂਜੀ, ਇਸ ਟਾਈਮ ਤੇ ਬੌਲੀ ਮੰਨ ਕੇ ਚੱਲੋ ਇਹਦੇ ਕੋਲ 6 ਤੋਂ 7 ਕਿਲੋ ਤਿਆਰ ਹੋ ਗਈ, ਐਵੇਂ ਨੇ ਆਪਾਂ 8 ਕਹਿਣਾ 10 ਕਹਿਣਾ, ਤੇ ਬਣ ਜਾਊਗੀ ਮੰਨ ਲਓ ਖਾ ਪੀ ਕੇ ਝੋਟੀ।
ਕਿੰਨਾ ਕੋ ਬਾਈ ਦੁੱਧ? ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਐਨ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ ਹੈ ਤੇ ਪਹਿਲਾ ਹੀ ਸੂਆ ਸੂਈ ਆ।
ਪਰਸੋਂ ਸੂਈ ਹੈ, ਥੋੜੀ ਪੱਕ ਕੇ ਮੰਨ ਲਓ ਬਣੀ ਹੈ,
ਅੱਛਾ ਜੀ, ਤੇ ਬਾਕੀ 6 ਤੋਂ 7 ਲੀਟਰ ਜਿਹੜਾ ਦੁੱਧ ਇਹਦੇ ਕੋਲੋਂ ਅਜੇ ਬੋਲਾ ਹੀ ਬੋਲਾ ਤਿਆਰ ਆ।
ਮੂੰਹੋਂ ਜਵਾਨ ਹੋ ਗਈ ਹੈ, ਮੈਂ ਕਹਿਣਾ ਸੀਗਾ ਆਖਣ ਦਿਆਂ 6 ਦੰਦ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਜਵਾਨ ਹੈ ਮੂੰਹੋਂ ਵੀ ਤੇ ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ। ਬਾਈ ਕਿੰਨਾ ਕੁ ਭਰ ਜੂ ਤੁਹਾਡੇ ਹਿਸਾਬ ਨਾਲ?
ਇਹਨੇ ਵੀ ਜੀ ਪਹਿਲਾਂ ਨੇ ਵੇਖੋ 10 ਕਿਲੋ ਵੀ ਦੇ ਦੇ ਬਹੁਤ ਆ।
ਅੱਛਾ ਜੀ,
ਹਾਂਜੀ, ਦੇ ਜਾਣਾ।
ਬੱਚਾ ਇਹਦਾ।
ਇੱਥੇ ਜੇ ਇਹਦਾ ਬੱਚਾ ਮੇਰੇ ਖਿਆਲ ਨਾਲ ਮੇਲ ਕਾਫ ਜਿਹਦੇ ਮਗਰ ਹੀ।
ਇਹਦਾ ਜਵਾਕ ਕਾਲਾ ਨਹੀਂ ਕਾਲਾ?
ਹਾਂਜੀ, ਇਹੋ ਜੀ, ਇਹੋ ਜੀ।
ਠੀਕ ਹੈ। ਲਓ ਜੀ, ਆਹ ਵਾਲਾ ਆ ਗਿਆ ਜੇ ਤੀਜੇ ਨੰਬਰ ਤੇ, ਬੱਲਾ ਮੱਥਾ ਇਹਦਾ, ਇਹ ਵੀ ਮੇਲ ਕਾਫ ਜੇ।
ਹਾਂਜੀ, ਤਾਜੀ ਸੂਈ ਹੈ।
ਇਹ ਵੀ 10 ਲੀਟਰ ਜਿਹੜਾ ਦੁੱਧ ਭਰੀ ਜਾਊਗੀ। ਬਾਕੀ ਪਿਓਰ ਮੋਹਰਾ ਨਸਲ ਦੀ ਝੋਟੀ ਐਨ ਜੈਡ ਬਲੈਕ ਆ ਗਈ ਆ।
ਕੱਦ ਕਾਠ ਵੇਖੋ ਵੀਰ ਜੀ ਕਿੱਡਾ ਤਕੜਾ ਝੋਟੀ ਦਾ।
ਤੇ ਕੱਦ ਕਾਠ ਤੇ ਫੇਸ ਕੁਆਲਿਟੀ, ਸਿੰਗ ਸੁੰਗ ਜਿਹੜਾ ਚੰਗਾ ਵਾ।
ਹਾਂਜੀ, ਪੂਰੀ ਪੂਰੀ ਤਗੜੀ ਝੋਟੀ ਜਿਹਨੂੰ ਕਹਿ ਦਿੰਦੇ ਆਪਾਂ।
ਇਹਦਾ ਬਾਈ ਮੁੱਲ ਹੈ
ਇਹਦਾ ਮੁੱਲ ਵੀ ਜੀ ਸੇਮ ਦੇ ਦਈਏ ਵੀ 75 ਦੇ ਹਿਸਾਬ ਨਾਲ।
ਇਹ ਕਿੰਨੇ? 75 ਦੀ ਹੈਗੀ ਆ ਕੋਈ।
ਹਾਂਜੀ, ਮੰਗਣ ਨੂੰ ਨਹੀਂ, ਇਹਦੇ ਚ ਨਹੀਂ ਹੈਗੀ, ਇਹ ਉੱਚੀ ਆਈ ਜੇ ਝੋਟੀ।
ਅੱਛਾ ਜੀ,
ਚਲੋ ਮੈਂ ਸੇਮ ਜਿਹਾ ਰਾਲਤਾ, ਮੈਂ 75 ਦੀ ਪਹਿਲੇ ਨੰਬਰ ਵਾਲੀ ਆਪਾਂ ਪਾਈ ਜੇ, ਤੇ ਤੀਜੇ ਨੰਬਰ ਵਾਲੀ ਵੀ 75 ਦੀ, 74 ਦੀ ਕਰ ਦਿੰਦੇ ਵੀਰ ਜੀ, ਕੋਈ ਭੁਲੇਖਾ ਨਾ ਪਊਗਾ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਲਓ ਜੀ, 74,000 ਦੀ।
74,000 ਚੋਂ ਰੁਪਈਆ 200 ਛੋਟ ਕਰ ਦਾਂਗੇ।
ਬਾਕੀ ਪਿਓਰ ਮੋਹਰਾ ਨਸਲ ਦੀ ਝੋਟੀ ਆ, ਕੋਈ ਸ਼ੱਕ ਨਹੀਂ ਆ। ਬਾਕੀ ਕੋਈ
ਮੰਗਣ ਨੂੰ ਵੀਰ ਜੀ ਮੈਂ ਇਹਦਾ 85 ਵੀ ਵੱਟ ਸਕਦਾ, 90 ਵੀ ਵੱਟ ਸਕਦਾ, ਜਿਸ ਹਿਸਾਬ ਨਾਲ ਝੋਟੀ ਪਾਣਾ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਨਾਲੇ ਹੈ ਪਹਿਲਾ ਸੂਆ, ਰੱਬ ਦਾ ਨਾਂ ਹੀ ਹੈ।
ਬਿਲਕੁਲ ਸਹੀ ਗੱਲ ਹੈ। ਲਓ ਜੀ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ ਬਿਲਕੁਲ।
ਨਿੱਕੇ ਨਿੱਕੇ ਤੁਹਾਨੂੰ ਪਤਾ ਮੁੱਲ।
ਤੇ ਬਾਈ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਫੇਰ ਵੀਰ ਜੀ ਉਹ ਸੂਆ ਭਾਵੇਂ ਕੋਈ ਦੂਜਾ ਲਾ ਲੇ ਜਾਂ ਤੀਜਾ ਲਾ ਲੇ, ਮਹੀਂ ਦੁੱਧ ਵਾਲੀ ਆ।
ਅੱਛਾ ਜੀ, ਅੱਛਾ ਜੀ,
ਇਹਨੇ ਬੰਦਿਆਂ ਨੇ ਉਹ ਕਹਿੰਦੇ ਵੀ ਅਸੀਂ ਵੀਰ ਜੀ ਲਈ ਤੋਕੜ ਗੱਭਣ ਮਹੀਂ, 3 ਮਹੀਨਿਆਂ ਦੀ ਗੱਭਣ ਸੀ, ਇਹਦੇ ਥੱਲੇ 9 ਕਿਲੋ ਵੀਰ ਜੀ ਦੁੱਧ ਸੀ ਇਹਦੇ ਥੱਲੇ।
ਅੱਛਾ ਜੀ, ਅੱਛਾ ਜੀ,
ਤੇ ਦੁੱਧ ਉਹ ਆਂਦੇ ਵੀ ਸੱਜਰ ਘੱਟ ਤੋਂ ਘੱਟ ਵੀ ਨਹੀਂ ਤੇ 12-13 ਕਿਲੋ ਦੁੱਧ ਵੀਰ ਜੀ ਭਰਨਾ ਹੀ ਭਰਨਾ ਮਹੀਂ ਨੇ। ਜਿਹੜੀ ਤੋਕੜ ਤੁਹਾਨੂੰ ਪਤਾ 9-10 ਕਿਲੋ ਦੁੱਧ ਦਿੰਦੀ ਤੇ ਉਹਨੇ 12-13 ਕਿਲੋ ਭਰਨਾ ਹੀ ਭਰਨਾ।
ਅੱਛਾ ਜੀ, ਠੀਕ ਆ, ਇਹ ਤੇ ਗੱਲ ਸਹੀ ਹੈ।
ਹਾਂਜੀ,
ਲਓ ਜੀ, ਇਹ ਵੀ ਜੈਡ ਬਲੈਕ ਆ ਗਈ ਜੇ।
ਤੇ ਇਹ ਵੀ ਸੂਈ ਜੇ ਮੇਰੇ ਖਿਆਲ ਨਾਲ ਪਰਸੋਂ ਦੀ ਸੂਈ ਜੇ।
ਅੱਛਾ ਜੀ, ਇਹਦੇ ਕੋਲ ਕਿੰਨਾ ਬੋਲਾ ਜੀ?
ਹਾਂਜੀ, ਬੌਲੀ ਹੈ ਜੇ, ਬੌਲੀ ਬਣਦੀ ਹੈ ਇਸ ਟਾਈਮ ਤੇ ਵੀ ਜੀ। ਇਹਦੇ ਕੋਲ ਵੀ 8-9 ਕਿਲੋ ਬੌਲੀ ਹੋਊਗੀ, 8 ਕਿਲੋ ਕੋਈ ਵੀਰ ਭਰਾ ਮੰਨ ਕੇ ਲਵੇ।
ਠੀਕ ਹੈ, ਠੀਕ ਹੈ। ਲਓ ਜੀ, 8 ਲੀਟਰ ਜਿਹੜਾ ਬੋਲਾ ਇਹਦੇ ਕੋਲ ਵੀ ਤਿਆਰ ਆ।
ਮਹੀਂ ਹੈ ਕੱਦ ਕਾਠ ਵਾਲੀ ਹੈ।
ਤੇ ਸੱਜਰ ਦਾ ਮਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਵੀ, ਸਿੰਗਲ ਹੱਡੀ ਆ ਗਈ ਆ। ਬਾਕੀ ਪਿੱਠ ਪੂੜਾ ਤੇ ਕੱਦ ਵਜਨ ਜਿਹੜਾ ਚੰਗਾ ਵਾ ਆ ਗਿਆ।
ਥਣ ਭਾਂਡਾ ਵੀ ਜੀ ਹਰ ਚਵਾਈ ਬੜੀ ਸੋਹਣੀ ਲੱਗੀ ਆ।
ਇਹਦਾ ਬਾਈ ਜਵਾਕ।
ਬੱਚਾ ਵੀ ਜੀ ਇਹਦੇ ਮਗਰ ਫੀਮੇਲ ਕਾਫ ਹੈ, ਬਹੁਤ ਸੋਹਣੀ। ਇਧਰ ਦੇਖੋ ਕੱਦ ਕਾਠੀ ਕਿੱਡੀ ਤਗੜੀ ਹੈ ਫੀਮੇਲ ਦੀ,
ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਫੀਮੇਲ ਕਾਫ ਜੇ, ਇਹਦੇ ਨਾੜੂ ਇਹਦਾ ਵੀ ਬਿਲਕੁਲ ਗਿੱਲਾ ਨਾਲ ਹੀ ਅਜੇ।
ਕੱਦ ਵੇਖੋ ਕਿੱਡਾ ਤਗੜਾ ਹੁਣ ਤਾਈਂ। ਬਿਲਕੁਲ ਬਿਲਕੁਲ ਵੀਰ ਜੀ, ਪਰਸੋਂ ਸੂਈ ਆ, ਵੇਖੋ ਇਧਰ ਗਿੱਲਾ ਨਾੜੂ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਜਿਹੜੇ ਬੱਚੇ ਤਾਜ਼ੇ ਸਾਰੇ ਨਾੜੂ ਦੇ ਆ।
ਬੱਚੇ ਬਿਲਕੁਲ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੇ, 5 ਦਿਨਾਂ ਦਾ ਵੀ ਨਹੀਂ ਵੀਰ ਜੀ ਕੋਈ ਬੱਚਾ ਹੋਊਗਾ, 5 ਦਿਨਾਂ ਦਾ ਵੀ।
ਠੀਕ ਹੈ, ਠੀਕ ਹੈ। ਅੱਛਾ ਜੀ,
ਹਾਂਜੀ, ਬਿਲਕੁਲ ਦੋ ਦੇ ਤੇ ਤਿੰਨਾਂ ਦੇ ਦਿਨ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਜ਼ਿਆਦਾ ਨਰਮ ਨਿਕਲਦੀ ਆ ਤੇ ਚੱਡਾ ਵੀ ਜਿਹੜਾ ਸਫਾਈਆਂ ਦੇ ਵਿੱਚ। ਇਹਦਾ ਬਾਈ ਮੁੱਲ ਹੈ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਆਪਾਂ ਕਰਦੇ ਆ ਇਹਦਾ 90,
ਅੱਛਾ ਜੀ,
ਇਹ ਲਾਸਟ ਹਾਂ ਨਾ 80,000 ਦੀ ਦੇ ਦਈਏ, 80 ਦੇ ਦਈਏ,
80 ਦੀ ਕਰ ਦਈਏ ਵੀ 80 ਤੋਂ ਅੰਦਰ ਫਿਰ।
80 ਤੋਂ ਅੰਦਰ ਕਰ ਦਈਏ।
ਹਾਂਜੀ,
ਇਹ ਲਾਸਟ ਹਾਂ ਨਾ 76,000 ਦੀ ਦੇ ਦਾਂਗੇ।
ਠੀਕ ਆ। ਲਓ ਜੀ, 76,000 ਦੀ।
ਲਾਗੇ ਲਾਗੇ ਜੀ ਰੇਟ ਮੰਨ ਲਓ, ਸਾਰੇ 80 ਅੰਦਰ ਰੇਟ ਪਾਏ ਆਪਾਂ, ਚਾਰ ਮੱਝਾਂ ਪਾਤੀਆਂ, ਚਾਰੇ 80 ਅੰਦਰ ਪਾਤੀਆਂ।
ਬਿਲਕੁਲ ਬਿਲਕੁਲ। ਲਓ ਵੀ ਲੈਣ ਦੇਣ ਵਾਲੇ ਮੁੱਲ, ਬਿਲਕੁਲ ਸਹੀ ਗੱਲ ਆ ਜੀ।
ਹਾਂਜੀ,
ਲੈ ਵੀ ਜਾਇਜ਼ ਮੁੱਲ ਜਿਹਨੂੰ ਕਹਿੰਦੇ ਆਪਾਂ ਰਾਜੇ ਤੋਂ ਪਰੇ।
ਬਿਲਕੁਲ ਜਾਇਜ਼ ਵੀਰ ਜੀ। ਮੈਂ ਅੱਗੇ ਤੁਹਾਨੂੰ ਅੱਗੇ ਕਹਿਣਾ ਹਾਂ, ਡੰਗਰ ਟਿਕਦਾ ਮੇਰੇ ਤੋਂ ਘੱਟ ਆ ਥੋੜਾ ਜਿਹਾ, ਆ ਵੀ ਮੈਂ ਬੜੀ ਮੁਸ਼ਕਲ ਘੇਰ ਘੂਰ ਕੇ ਰੱਖੇ ਡੰਗਰ, ਨਹੀਂ ਤੇ ਵੀਡੀਓ ਪਾਉਣ ਨੂੰ ਭਾਵੇਂ ਆਪਾਂ ਰੋਜ਼ ਹੀ ਪਾਈ ਜਾਈਏ, ਪਰ ਡੰਗਰ ਕੋਈ ਵੀਰ ਭਰਾ ਲੈ ਜਾਂਦੇ, ਸੇਲ ਕਰਨ ਵਾਲੇ ਵੀ ਲੈ ਜਾਂਦੇ ਆਪਣੇ ਕੋਲ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਬਿਲਕੁਲ ਨਾਰਮਲ।
ਤੇ ਇਹ ਵੀ ਮਾਲ ਮੈਂ ਅਜੇ ਦੱਸਿਆ ਨਹੀਂ ਉਹਨਾਂ ਨੂੰ, ਆਪਣੇ ਕੋਲ ਮੰਨ ਲਓ ਵੀ ਕੁਝ ਕੱਲ ਇਕੱਠਾ ਕੀਤਾ ਜੀ, ਕੁਝ ਅੱਜ ਹੀ ਹੋਇਆ ਇਕੱਠਾ, ਤੇ ਅਜੇ ਦੱਸਿਆ ਨਹੀਂ ਕਿਸੇ ਨੂੰ ਵੀ ਮਾਲ ਪਹੁੰਚਿਆ ਆਪਣੇ ਕੋਲ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਹੁਣ ਵੱਡੀਆਂ ਝੋਟੀਆਂ ਦਿਖਾਉਂਦੇ ਬਾਈ ਪੰਜਵੇਂ ਨੰਬਰ ਤੇ।
ਪੰਜਵੇਂ ਨੰਬਰ ਤੇ ਵੀਰ ਜੀ ਆਪਣੇ ਦੁੱਧ ਦੇ ਡਰਮ ਆ ਗਏ, ਤੇ ਮੰਨ ਲਓ ਵੀ ਟੌਪ ਕਲਾਸ ਹੀਰੇ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ।
ਹਾਂਜੀ,
ਇਹ ਝੋਟੀ ਦੇ ਵਿੱਚ ਮੇਰੇ ਖਿਆਲ ਨਾਲ 6 ਦੇ ਦੰਦ ਜਵਾਨ ਕਰਨ ਦਾ ਹੀ ਅਜੇ ਕਿਤੇ ਨਹੀਂ ਗਏ। ਦੂਜਾ ਸੂਆ ਝੋਟੀ ਸੂਬੀ ਉਧਰ ਦੀ ਹਰਿਆਣੇ ਦੀ ਆ।
ਅੱਛਾ ਜੀ,
ਇਸ ਟਾਈਮ ਤੇ ਤੀਜੇ ਦਿਨ ਦੀ ਸੂਈ ਕੋਲ 11 ਕਿਲੋ ਬੋਲੀ 12 ਤਿਆਰ ਹੋ ਗਈ ਆ।
ਅੱਛਾ ਜੀ,
ਝੋਟੀ ਦੇ ਜੇ 15 ਦੇ ਜੇ 17 ਦੇ ਜੇ, ਅਗਲੇ ਦੀ ਸਾਂਭ ਤੇ ਆ। ਕੱਦ ਕਾਠੀ ਦੇ ਰੰਗ ਰੂਪ ਵੇਖੋ ਝੋਟੀ ਦਾ,
ਠੀਕ ਆ, ਠੀਕ ਆ, ਠੀਕ ਆ, ਲਓ ਜੀ, ਕਾਲਾ ਭੌਟ ਆ ਗਿਆ ਜੀ, ਐਨ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ ਹਰਿਆਣੇ ਦੀ ਆ।
ਮੈਂ ਨਾ ਪੂਰੀਆਂ ਜਾਤੀ ਗਾਤੀ ਝੋਟੀਆਂ ਵੀਰ ਜੀ ਜਿਹਨੂੰ ਕਹਿ ਦਈਦਾ। ਤੇ ਫਿਰ ਇਹਦੇ ਮਗਰ ਤੁਹਾਨੂੰ ਮੈਂ ਫੀਮੇਲ ਵਿਖਾਊਂਗਾ, ਆਹ ਵਿਖਾ ਲਓ ਝੋਟੀ ਘੁਮਾ ਕੇ।
ਠੀਕ ਹੈ, ਠੀਕ। ਅੱਛਾ ਜੀ, ਅੱਛਾ ਜੀ।
ਮੇਰੇ ਖਿਆਲ ਨਾਲ ਹੁਣੇ ਭਾਵੇਂ ਜਿਹਨੂੰ ਮਰਜ਼ੀ ਭਾਜੀ 20,000 ਦੀ ਫੀਮੇਲ ਫੜਾ ਦਈਏ, ਇੰਨੀ ਕੁਆਲਿਟੀ ਵਾਲੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ,
ਦੇਖੋ ਝੋਟੀ,
ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਐਨ ਪਿਓਰ ਮੋਹਰਾ ਨਸਲ ਦੀ ਆ। ਬਾਕੀ ਕੱਦ ਕਾਠ ਤੁਸੀਂ ਲਾਓ ਅੰਦਾਜ਼ਾ, ਬਹੁਤ ਹੀ ਤਗੜਾ।
ਮੈਂ ਨਾ ਲੇਖਾ ਹੀ ਕੋਈ ਨਹੀਂ ਵੀਰ ਜੀ, ਐ ਕਿ ਥੋੜਾ ਮਹਾਰਾਜ ਦੇ ਕੋਲ ਬਹਿ ਕੇ ਚਿਪਰਾਂ ਕਢਾ ਕਢਾ ਲਾਈਆਂ ਹੁੰਦੀਆਂ ਜਿਸ ਤਰ੍ਹਾਂ ਝੋਟੀਆਂ ਨੂੰ।
ਬਿਲਕੁਲ ਬਿਲਕੁਲ। ਤੇ ਅੱਖਾਂ ਵਾਲਾ ਚੱਡਾ ਆ ਗਿਆ ਤੇ ਫੀਮੇਲ ਦੇ ਕਾਫ ਪਿੱਛੇ ਆ ਗਿਆ।
ਤੇ ਥਣ ਭਾਂਡਾ ਵੇਖੋ, ਫਿਰ ਚਵਾਈ ਇੰਨੀ ਸੋਹਣੀ ਹੈ ਵੀਰ ਜੀ, ਘੱਟ ਤੋਂ ਘੱਟ ਵੀ ਭਾਵੇਂ ਝੋਟੀ ਨੇ 6 ਕਿਲੋ ਡੰਗ ਦਾ ਦੁੱਧ ਦਵੇ, ਭਾਵੇਂ 7 ਦਵੇ, ਤੇ ਮਿੰਟ ਡੇਢ ਮਿੰਟ ਦੇ ਵਿੱਚ ਬੰਦਾ ਚੋ ਕੇ ਉੱਠ ਪੂਗਾ।
ਅੱਛਾ ਜੀ, ਇਹਦਾ ਬਾਈ ਜਵਾਕ।
ਫਿਰ ਇੱਧਰ ਦੇਖੋ ਵੀਰ ਜੀ, ਫੀਮੇਲ ਵੇਖੋ
ਲਓ ਜੀ, ਆ ਨਗੀਨਾ ਪੀਸ ਆ ਗਿਆ ਤੇ ਪਿੱਛੇ ਪਿਓਰ ਜਿਹੜੀ ਨੀਲੀ ਰਾਵੀ ਦੀ ਆ।
ਹੈਂ, ਅੱਜ ਹੀ ਭਾਵੇਂ 20,000 ਦੀ ਫੜਾ ਦਈਏ ਕਿਸੇ ਨੂੰ।
ਕਿਉਂ ਮੈਂ ਪੈਰ ਧੋਤੇ ਆ।
ਪਿਓਰ ਪਿਓਰ ਵੀਰ ਜੀ ਜਿਹਨੂੰ ਕਹਿ ਦਿੰਦਾ, ਥਣਾ ਤੱਕ ਥੱਲੇ ਮੇਰੇ ਖਿਆਲ ਨਾਲ ਗੁਲਾਬੀ ਇਸ ਬਣ ਗਿਆ।
ਇੱਧਰ ਨੂੰ ਖੋਲ ਕੇ ਕਰਦੇ ਮਾੜੀ ਜਿਹੀ।
ਅੱਛਾ ਜੀ,
ਸੂਟ ਤੇ
ਲਓ ਜੀ, ਸੂਲ ਤੇ ਵੀ ਨਿਸ਼ਾਨੀ ਜਿਹੜੀ ਆ ਗਈ ਇਹਦੇ।
ਚਲੋ ਖੋਲੋ ਖੋਲ ਕੇ ਭਾਵੇਂ ਕਰ ਦਿੰਦਾ, ਬੱਚਿਆਂ ਨੂੰ ਬਾਹਰ ਕਢਾ ਲਓ।
ਇੱਥੇ ਲਿਆ।
ਇੱਧਰ
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ, ਐਨ ਕੋਕਾ ਪੀਸ ਆ ਪਿੱਛੇ। ਤੇ ਚਲੋ ਕਿਸੇ ਭਰਾ ਨੇ ਨੀਲੀ ਦਾ ਪਿੱਛੇ ਭਰਾਤਾ ਵਾ ਸੀਮਨ।
ਇੱਧਰ ਦੇਖੋ, ਫਿਰ ਮਣਕੀ ਅੱਖ ਜਿੱਦਾਂ ਆਪਾਂ ਕਹਿੰਦੇ ਹੁੰਦੇ ਆ, ਚਾਰੇ ਪੈਰ ਸੂਟ ਤੇ ਧੁੰਨ ਤੇ ਨਿਸ਼ਾਨ ਹਰ ਇੱਕ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਨਿਸ਼ਾਨੀਆਂ ਜਿਹੜੀਆਂ ਸਾਂਭਣ ਵਾਲੀਆਂ ਵਾ ਤੇ ਸੂਲ ਤੇ ਵੀ ਨਿਸ਼ਾਨੀਆਂ ਤੇ ਥੱਲੇ।
ਇੱਧਰ ਦੇਖੋ ਵੀਰ ਜੀ, ਥੱਲੇ ਥੱਲੇ ਚੱਡੇ ਤੱਕ ਨਿਸ਼ਾਨ ਹੈ ਸਾਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਪਿਓਰ ਜਿਹਨੂੰ ਆਪਾਂ ਕਹਿੰਦੇ ਡਾਇਮੰਡ ਪੀਸ ਆ ਗਿਆ ਜੇ।
ਡੈਮਡ ਮਾਂ ਵੀ ਡੈਮਡ ਆ ਤੇ ਧੀ ਵੀ ਡੈਮਡ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਬਈ ਕਿੰਨਾ ਕੁ ਭਰ ਜੂ ਦੁੱਧ ਇਹ?
ਦੁੱਧ ਵੀ ਜੀ ਮੈਂ ਤੁਹਾਨੂੰ ਅੱਗੇ ਆਖਣ ਦਾ, ਭਾਵੇਂ ਕੋਈ 15 ਚੋਲੇ ਤੇ ਭਾਵੇਂ 17 ਚੋਲੇ, ਝੋਟੀ ਨੇ ਇਹਨਾਂ ਦੇ ਜਾਣਾ 17 ਕਿਲੋ ਦੁੱਧ, ਪਰ ਅਗਲੇ ਦੀ ਸੇਵਾ ਤੇ ਆ, ਸੇਵਾ ਕਰਨੀ ਪੈਣੀ ਝੋਟੀ ਦੀ।
ਅੱਛਾ ਜੀ, ਠੀਕ ਆ। ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ।
ਦੇਖੋ ਹਾਂਜੀ,
ਲਓ ਜੀ, ਬੋਲਾ ਹੀ ਆ ਜੇ 11 ਤੋਂ 12 ਲੀਟਰ ਤਿਆਰ ਤੇ ਹੋ ਗਿਆ ਵਾ।
ਛੋਟੀ ਵੀਰ ਜੀ ਕਿਤੇ ਬੰਦੇ ਦੇ ਸਿਰ ਨਾਲੋਂ ਉੱਚੀ ਕੁੜੀ ਝੋਟੀ ਆ, ਤੇ ਇਹਨੂੰ ਦੁੱਧ ਇੰਨਾ ਕੀ ਕਹਿਣ ਦਿਆ।
ਨਹੀਂ ਨਹੀਂ, ਕੋਈ ਸ਼ੱਕ ਨਹੀਂ। ਪਿੰਡ ਭਾਂ ਜਿਹੜਾ ਐਨ ਮੰਜਾ ਡੈਂਦਾ ਹਿਸਾਬ ਨਾਲ।
ਹਾਂਜੀ,
ਬਾਈ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਏਡੀਆਂ ਝੋਟੀਆਂ ਦਾ ਜੇ ਆਪਾਂ ਭਾਵੇਂ ਆਖੀਏ ਉਧਰ ਆਪ ਵੀ ਚੱਲ ਜਾਈਏ ਨਾ ਕੋਈ ਵੀਰ ਭਰਾ, ਤੇ ਦੋ ਤੋਂ ਬਾਅਦ ਹੀ ਮੁੱਲ ਹੁੰਦੇ ਇਹੋ ਜਿਹੀਆਂ ਝੋਟੀਆਂ ਦੇ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਪਰ ਫਿਰ ਵੀ ਆਪਾਂ ਚਲੋ ਜ਼ੋਰ ਲਾ ਲੂ ਕੇ ਆਪਾਂ ਲੱਭ ਕੇ ਲਿਆਉਂਦੇ ਨਗੀਨੇ। ਹਾਂਜੀ, ਤੇ ਝੋਟੀ ਲਾਸਟ ਹਾਂ ਨਾ ਵੀਰ ਜੀ 1.5 ਦੀ ਦੇ ਦਈਏ।
ਬਿਲਕੁਲ ਜੀ, ਹਾਂਜੀ। ਡੇਢ ਦੀ ਕਰੀਏ ਥੋੜਾ ਬਹੁਤਾ।
ਹਾਂਜੀ, ਨਹੀਂ ਝੋਟੀ ਬੜੀ ਤਗੜੀ ਜੇ, ਮੈਂ ਤੁਹਾਨੂੰ ਦੱਸਣ ਦਿਆਂ, ਭਾਵੇਂ ਆਪ ਵੀ ਚੱਲ ਜਾਈਏ ਨਾ, 160 ਤੋਂ 70 ਤੋਂ ਘੱਟ ਝੋਟੀ ਨਹੀਂ ਇਹੋ ਜਿਹੀ ਉਧਰੋਂ ਲੱਭਦੀ।
ਹਾਂਜੀ,
ਚਲੋ ਆਪਾਂ ਦੇ ਘਰਾਂ ਘਰਾਂ 'ਚ ਫਿਰ ਕੇ ਚਲੋ ਵਪਾਰੀ ਬੰਦੇ ਦਾ ਵਾਧਾ ਹੋ ਜਾਂਦਾ ਹਨਾ, ਤੇ ਲੱਭ ਕੇ ਲੈ ਆਈਦਾ।
ਪੈ ਜਾਂਦਾ ਫਰਕ।
ਇਹ ਲਾਸਟ ਵੀਰ ਜੀ 140 ਦੀ ਝੋਟੀ ਦੇ ਦਈਏ ਫਿਰ।
ਹਾਂਜੀ, 1000 2000 ਹੋਰ ਛੱਡ ਦਈਏ, 1000 2000।
ਹਾਂਜੀ, 35 ਦੀ ਵੀਰ ਜੀ ਹਾਂ ਨਾ ਦੇ ਦਾਂਗੇ, ਛੋਟੀ ਛੋਟੀ ਹੋਣੀ ਜੇ ਨਾ ਹੁਣ ਬਿਲਕੁਲ ਜਾਇਜ਼ ਜੇ।
ਠੀਕ ਹੈ। ਲਓ ਜੀ, 1,35,000 ਦੀ ਤੇ ਐਨ ਹਿਸਾਬ ਨਾਲ ਦੁੱਧ ਦਾ ਡਰਾਮੀ ਆ
ਹਾਂਜੀ, ਮੈਂ ਨਾ ਵੀਰ ਜੀ ਜਿਹੜਾ ਲੈ ਜਾਊਗਾ ਕੋਈ ਵੀਰ ਭਰਾ ਯਾਦ ਰੱਖੂਗਾ ਕਦੇ।
ਤੇ ਰਸ਼ੀਅਨ ਟੈਂਕੀ ਆ। ਬਾਕੀ ਚੱਡਾ ਚੁੱਡਾ ਬਹੁਤ ਸਫਾਈਆਂ ਤੇ ਅੱਖਾਂ ਵਾਲਾ ਚੱਡਾ ਆ ਗਿਆ ਵਾ।
ਚਵਾਈ ਬਹੁਤ ਸੋਹਣੀ ਲੱਗੀ ਝੋਟੀ, ਚਵਾਈ ਦੋਵਾਂ ਨੂੰ ਬਹੁਤ ਸੋਹਣੀ ਵੀਰ ਜੀ, ਝੋਟੀਆਂ ਨੂੰ ਵੱਡੀਆਂ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 16 17 ਲੀਟਰ ਵਾਲੀ ਝੋਟੀ ਆ।
ਤੁਹਾਨੂੰ ਪਤਾ ਇੰਨੇ ਇੰਨੇ ਰੁਪਈਏ ਕਿਸੇ ਨੇ ਖਰਚਣੇ ਹੋਣ ਤੇ ਫਿਰ ਚਵਾਈ ਵੀ ਨਾ ਪਸੰਦ ਆਵੇ ਤੇ ਮਾੜੀ ਗੱਲ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਤੇ ਆਪਾਂ ਜਿਹੜਾ ਕੋਈ ਚਵਾਈ ਦਾ ਮਾੜਾ ਡੰਗਰ ਹੋਇਆ ਜਾਂ ਉਸ ਤਰ੍ਹਾਂ ਕੋਈ ਭੂਰ ਛਿੱਟੇ ਵਾਲਾ, ਕੋਈ ਭਾਰ ਵਾਲਾ, ਆਪਾਂ ਉੱਥੇ ਛੱਡ ਆਉਣਾ, ਭਾਵੇਂ ਉਹ ਮਹਿੰਗਾ ਤੇ ਭਾਵੇਂ ਸਸਤਾ,
ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਨਾ ਮਾੜਾ ਲੈਣਾ ਤੇ ਨਾ ਮਾੜਾ ਦੇਣਾ।
ਨਾ ਮਾੜਾ ਲੈਣਾ ਨਾ ਵੇਚਣਾ ਹੀ।
ਤੇ ਬਾਈ ਐਂਡ ਤੇ ਕਿਵੇਂ ਆ ਗਈ ਆ?
ਚੱਲ ਪੁੱਤ, ਇਹ ਵੀ ਵੀਰ ਜੀ ਵਿਖਾ। ਹਾਂ, ਇਹ ਵੀ ਵੀਰ ਜੀ ਦੁੱਧ ਦਾ ਡਰਾਮੀ ਜੀ ਤੇ ਡਾਇਮੰਡ ਪੀਸ ਜੇ।
ਅੱਛਾ ਜੀ,
ਇਹ ਵੀ ਦੂਜਾ ਸੂਆ ਜੇ ਝੋਟੀ, ਇਹ ਵੀ ਦੰਦਾਂ 'ਚ ਜੇ, 6 ਦੰਦ ਜਵਾਨ ਕਰਨ ਲਈ ਇਹ ਵੀ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, 6ਵੇਂ ਨੰਬਰ ਤੇ ਆ ਗਈ ਹੈ ਫਿਰ ਦੁੱਧ ਦਾ ਡਰਾਮਾ।
ਹਾਂਜੀ, 6ਵੇਂ ਨੰਬਰ ਤੇ। ਤੇ ਬਾਕੀ ਇਹ ਵੀ ਵੀਰ ਜੀ ਰਾਤ ਦੀ ਸੂਈ ਜੇ ਤੇ ਇਹਦੇ ਮਗਰ ਵੀ ਮੇਲ ਕਾਫ ਜੇ।
ਅੱਛਾ ਜੀ, ਲਓ ਜੀ, ਇਹਦੇ ਮਗਰ ਵੀ ਮੇਲ ਕਾਫ ਆ ਗਿਆ ਤੇ ਇਹ ਵੀ ਪਿਓਰ ਹਰਿਆਣੇ ਦੀ।
ਤੇ ਥਣ ਚੱਡਾ ਇਹਦਾ ਵੀ ਝੋਟੀ ਦਾ ਵੇਖਿਓ ਵੀਰ ਜੀ, ਇਹ ਵੀ ਮੰਨ ਲਓ 15-16 ਕਿਲੋ ਵਾਲੀ ਜੇ, ਦੂਜਾ ਸੂਆ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਕਾਲੀ ਭੌਰ ਜੇ ਵੇਖੋ।
ਲਓ ਜੀ, 15-16 ਲੀਟਰ ਵਾਲੀ ਇਹ ਵੀ ਤੇ ਥੱਲੇ ਬਾਕੀ ਐਨ HF ਗਾਂ ਵਾਂਗੂ ਬਣੀ ਪਈ ਆ।
ਵਜਨ ਲੋਡ ਵੇਖੋ ਵੀਰ ਜੀ ਝੋਟੀਆਂ ਦੇ।
ਤੇ ਚੱਡਾ ਚੱਡਾ ਜਿਹੜਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ।
ਡਾਲਾ ਪਾਣੀ।
ਕਰੋ ਜੀ ਚੈੱਕ, ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਬਈ ਕਿੰਨਾ ਕੱਢਿਆ ਸੀ ਬੋਲਾ ਇਹਦੇ ਕੋਲ?
ਥਣ ਭਾਂਡਾ ਵੇਖੋ ਇਹਦੇ ਵੀਰ ਜੀ, ਕੁਆਲਿਟੀ ਕਿੰਨੀ ਹੈ ਝੋਟੀ ਦੇ ਵਿੱਚ ਥਣ ਭਾਂਡੇ ਦੀ। ਹਾਂਜੀ, ਇਸ ਟਾਈਮ ਤੇ ਵੀਰ ਜੀ ਦੋ ਦੂਜਾ ਮਾਰਾ ਇਹਨੂੰ ਇੱਕੋ ਡੰਗ ਚੋਈ ਹੈ ਜਾਂ ਆਪਾਂ 4 ਕਿਲੋ ਸਵੇਰੇ ਚੋਈ ਆ ਤੇ ਇੰਨੀ ਕੀ 4 ਕਿਲੋ ਆਪਾਂ ਸ਼ਾਮਾਂ ਨੂੰ ਮੰਨ ਲਓ ਚੋਲਾਂਗੇ, 8 ਕਿਲੋ ਤੋਂ ਸਟਾਰਟਿੰਗ ਹੀ ਬੋਲਾ ਹੋਊਗਾ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਆਹੋ ਚਲੋ ਜੇ ਕਰ।
ਤੇ ਹਰ ਕੋਈ ਬੰਦਾ ਮੰਨ ਲਓ ਵੀ ਸਿਆਣਾ ਵਾ, ਹਰ ਇੱਕ ਨੂੰ ਪਤਾ ਵਾ ਵੀ ਅਜੇ ਚਲੋ ਬੌਲੇ 'ਚ ਇੰਨਾ ਹੀ ਬੋਲਾ ਚੋਣਾ ਵਾ, ਕਈ ਤੇ 6 6 7 7 ਵੀ ਦਿੰਦੀਆਂ, ਸਾਰੀਆਂ ਮਈਆਂ ਬੌਲੇ 'ਚ ਆ।
ਹਾਂਜੀ ਹਾਂਜੀ ਹਾਂਜੀ,
ਤੇ ਆ ਕਰਮਾਂ ਵਾਲੀਆਂ ਨੇ ਦੁੱਧ ਤੇ ਚੜਨਾ ਵੀਰ ਜੀ ਘੱਟ ਤੋਂ ਘੱਟ ਹੀ 15 ਦਿਨਾਂ ਨੂੰ ਜਾ ਕੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਜਾਂ ਬਾਈ
ਲਓ ਜੀ, ਚੁੰਮ
ਪੀਊਗੀ ਰੱਜ ਕੇ।
ਡਾਲੀ ਹੋਰ ਨਾ।
ਚੁੰਮ ਇਹਦਾ ਵੀ ਐਨ ਪਤਲਾ ਆ ਗਿਆ ਵਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਕਰਮ ਵਾਲੀ ਦਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਬਿਲਕੁਲ ਜਿਹੜੀ ਇਹ ਵੀ ਤਾਜੀ ਸੂਈ ਹੈ, ਇੱਕੋ ਚਵਾਈ ਹੈ ਜੋ ਹੋਈ ਹੈ, 4 ਲੀਟਰ ਬੋਲਾ ਕੱਢਿਆ ਬਾਈ ਨੇ। ਅਜੇ ਕਿਹੜੀ ਆਪਾਂ ਸਾਰੀ ਖਾਲੀ ਕੀਤੀ ਹੋਣੀ ਹੈ ਨਾ?
ਨਹੀਂ ਨਹੀਂ, ਖਾਲੀ ਨਹੀਂ ਕੀਤੀ ਵੀਰ ਜੀ, ਖਾਲੀ ਤੁਹਾਨੂੰ ਪਤਾ ਜਾ ਕੇ ਤੀਜੇ ਚੌਥੇ ਡੰਗ ਕਰਾਂਗੇ। ਹੈਂ, ਥਣ ਭਾਂਡਾ ਵੇਖੋ ਤੁਸੀਂ।
ਠੀਕ ਹੈ, ਠੀਕ ਹੈ। ਲਓ ਜੀ, ਐਨ HF ਗਾਵਾਂ ਵਾਂਗੂ ਬਣੀ ਪਈ ਆ। ਬਾਕੀ ਸਾਂਭ ਸੂੰਭ ਚਲੋ ਚੰਗੀ ਕੀਤੀ ਭਰਾ ਨੇ।
ਜਵਾਕ ਕਿਹੜਾ ਇਹਦਾ?
ਜਵਾਕ ਇਹਦੇ ਮਗਰ ਮੇਲ ਕਾਫ ਜੇ ਆ ਜੇ ਬੈਠਾ ਆ ਜੇ, ਬਿਲਕੁਲ ਤੜਕੇ ਸੂਈ ਹੈਗੇ।
ਠੀਕ ਹੈ, ਲਓ ਜੀ ਆ। ਅੱਛਾ ਜੀ,
ਆ ਨੜੂ ਨੜੂ ਵਿਖਾ ਦੇ, ਇਹ ਦੇਖੋ ਕੱਚਾ ਨੜੂ ਹੈ।
ਲਓ ਜੀ, ਨਾੜੂ ਐਨ ਬਿਲਕੁਲ ਗਿੱਲਾ, ਤੁਸੀਂ ਚੈੱਕ ਕਰ ਸਕਦੇ ਜੀ ਆ ਵੇਖ ਲਓ। ਬਾਕੀ ਚੰਗੇ ਸੀਮਨ ਦਾ ਕਿਸੇ ਨੇ ਚਲੋ ਸੀਮਨ ਚੰਗਾ ਭਰਾਇਆ ਤੇ ਝੋਟਾ ਚਾਹ ਚੰਗੇ ਰਿਕਾਰਡ ਵਾਲਾ ਬਣ ਜਾਊਗਾ।
ਟੀਕੇ ਦਾ ਵੀਰ ਜੀ ਸੀਮਾ ਪੂਰੀਆਂ ਵੱਡੀਆਂ ਵੀਰ ਜੀ ਝੋਟੀਆਂ, ਗੱਡੀ 'ਚ ਜਿਹੜੀ 'ਚ ਵੀ ਜਾਣਗੀਆਂ ਪੂਰੀਆਂ ਫਸ ਕੇ ਜਾਣਗੀਆਂ ਦੋਵੇਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਥਣ ਥੂਣ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਕਰਮ ਵਾਲੀ ਦਾ। ਤੇ ਇਹਦਾ ਬਾਈ ਫਿਰ ਮੁੱਲ?
ਇਹਦਾ ਮੁੱਲ ਦੇ ਵੀਰ ਜੀ ਵੈਸੇ ਕਰਨ ਨੂੰ ਇਹਦਾ 1.60 ਕਰਦੇ ਹਾਂ ਤੇ ਚਲੋ ਹੁਣ ਸੇਮ ਹੀ ਦੇ ਦਾਂਗੇ ਜੋ ਰੇਟ ਉਹਦਾ ਪਾਇਆ, 1.35 ਦੇ ਦਾਂਗੇ, 1.35 ਦੀ ਦੇ ਦਾਂਗੇ ਵੀ।
ਅੱਛਾ ਜੀ, 1.35 35 ਦੇ। ਠੀਕ ਆ। ਲਓ ਜੀ, ਦੁੱਧ ਦੇ ਡਰਾਮਿਆਂ ਤੇ 1,35,000। ਬਾਕੀ ਰੇਟ ਝੋਟੀਆਂ ਹਿਸਾਬ ਨਾਲ ਜਿਹੜੇ ਬਿਲਕੁਲ ਨਾਰਮਲ ਪਾਏ ਆ ਬਾਈ ਨੇ।
ਬਿਲਕੁਲ ਨਾਰਮਲ ਵੀਰ ਜੀ, ਜਿੱਥੇ ਮਰਜ਼ੀ ਕੋਈ ਵੀਰ ਭਰਾ ਪਤਾ ਕਰ ਲੇ ਜਾਂ ਅੱਡਿਆਂ ਤੇ ਵੀ ਜਾ ਕੇ ਪਤਾ ਕਰ ਲੇ।
ਹਾਂਜੀ,
ਜੇ ਇਹੋ ਜਿਹੀਆਂ ਝੋਟੀਆਂ ਦਾ ਦੋ ਤੋਂ ਬਾਹਰ ਨਾ ਮੁੱਲ ਕਰਨਗੇ ਤੇ ਮੇਰੇ ਕੋਲ ਝੋਟੀ ਭਾਵੇਂ ਫ੍ਰੀ ਲੈ ਜਾਣ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ।
ਲਓ ਜੀ, ਬਾਕੀ ਜੈ।
ਬੈਠ।